ਬੀਸ ਮਿਲਨ ਕਰ ਜੋਰ। ਚਾਰ ਮਿਲਨ ਚੌਸਠ ਖੇਲਨ, ਬੀਸ ਮਿਲਨ ਕਰ ਜੋਰ, ਬੀਸ ਮਿਲਨ ਕਰ ਜੋਰ। ਗੁਰਸਿੱਖ ਕੋ ਗੁਰਸਿੱਖ ਮਿਲੇ, ਖਿਲੇ ਹੈ ਸਾਤ ਕਰੋੜ। ਗੁਰਸਿੱਖ ਕੋ ਗੁਰਸਿੱਖ ਮਿਲੇ, ਖਿਲੇ ਹੈ ਸਾਤ ਕਰੋੜ। ਚਾਰ ਮਿਲਨ ਚੌਸਠ ਖੇਲਨ, ਬੀਸ ਮਿਲਨ ਕਰ ਜੋਰ, ਬੀਸ ਮਿਲਨ ਕਰ ਜੋਰ। ਬੀਸ ਮਿਲਨ ਕਰ ਜੋਰ, ਬੀਸ ਮਿਲਨ ਕਰ ਜੋਰ, ਬੀਸ ਮਿਲਨ ਕਰ ਜੋਰ, ਬੀਸ ਮਿਲਨ ਕਰ ਜੋਰ। ਗੁਰਸਿੱਖ ਕੋ ਗੁਰਸਿੱਖ ਮਿਲੇ, ਖਿਲੇ ਹੈ ਸਾਤ ਕਰੋੜ, ਖਿਲੇ ਹੈ ਸਾਤ ਕਰੋੜ, ਖਿਲੇ ਹੈ ਸਾਤ ਕਰੋੜ। ਵਾਹਿਗੁਰੂ। ਚਾਰ ਮਿਲਣ ਚੌਸਠ ਖੇਲਣ, ਬੀਸ ਮਿਲਣ ਕਰ ਜੋਰ, ਗੁਰਸਿੱਖ ਕੋ ਗੁਰਸਿੱਖ ਮਿਲੇ, ਖਿਲੇ ਹੈ ਸਾਤ ਕਰੋੜ। ਭਾਈ ਪਿੰਦਰਪਾਲ ਸਿੰਘ ਜੀ ਇਹਨਾਂ ਵਚਨਾਂ ਦੇ ਉਹਨਾਂ ਨੇ ਬੜੇ ਪਿਆਰੇ ਅਰਥ ਕੀਤੇ ਨੇ। ਚਾਰ ਮਿਲਣ ਤੋਂ ਕੀ ਭਾਵ ਹੈ ਕਿ ਗੁਰਸਿੱਖ ਅੱਗੋਂ ਆ ਰਿਹਾ ਹੈ, ਇੱਕ ਗੁਰਸਿੱਖ ਇਧਰੋਂ ਜਾ ਰਿਹਾ ਹੈ।
ਪਤਾ ਲੱਗ ਗਿਆ ਕਿ ਕਲਗੀਧਰ ਪਾਤਸ਼ਾਹ ਜੀ ਦਾ ਸਿੱਖ ਹੈ, ਅੰਮ੍ਰਿਤ ਛਕਿਆ ਹੋਇਆ ਹੈ, ਗਾਤਰਾ ਪਹਿਨਿਆ ਹੋਇਆ ਹੈ, ਸੋਹਣਾ ਦਸਤਾਰਾ ਸਜਾਇਆ ਹੋਇਆ ਹੈ। ਤੇ ਗੁਰੂ ਜੀ ਨੇ ਕਿਹਾਗਾ ਕਿ ਮੇਰੇ ਗੁਰਸਿੱਖ ਨੇ ਪਹਿਲਾਂ ਫਤਿਹ ਬੁਲਾਉਣੀ ਹੈ। ਜਦੋਂ ਵੀ ਕਿਸੇ ਨੂੰ ਫਤਿਹ ਬੁਲਾਉਣੀ ਹੈ ਤੇ ਪਹਿਲਾਂ ਫਤਿਹ ਬੁਲਾਉਣੀ ਹੈ। ਜਿਹੜਾ ਪਹਿਲਾਂ ਫਤਿਹ ਬੁਲਾਉਂਦਾ ਉਹਦੇ ਵੱਲ ਮੇਰਾ ਮੁਖ ਹੈ, ਜਿਹੜਾ ਬਾਅਦ ਵਿੱਚ ਫਤਿਹ ਬੁਲਾਉਂਦਾ ਉਹਦੇ ਵੱਲ ਮੇਰਾ ਸੱਜਾ ਮੋਢਾ, ਜੋ ਹੌਲੀ ਕਿਤੇ ਕੇ ਮਿਲਾਉਂਦਾ ਹੈ ਉਹਦੇ ਵੱਲ ਮੇਰਾ ਖੱਬਾ ਮੋਢਾ, ਜੋ ਫਤਿਹ ਨਹੀਂ ਬੁਲਾਉਂਦਾ ਗੁਰੂ ਪਾਤਸ਼ਾਹ ਜੀ ਕਹਿੰਦੇ ਉਹਦੇ ਵੱਲ ਮੇਰੀ ਪਿੱਠ ਹੈ। ਫਤਿਹ ਨਹੀਂ ਬੁਲਾਈ, ਕਾਹਦਾ ਸਾਡਾ ਰਿਸ਼ਤਾ ਹੈ? ਗੁਰੂ ਪਾਤਸ਼ਾਹ ਜੀ ਕਹਿੰਦੇ ਕੋਈ ਰਿਸ਼ਤਾ ਨਹੀਂ ਐਸੇ ਗੁਰਸਿੱਖ ਦੇ ਨਾਲ ਜਿਹੜੇ ਨੇ ਜਿਹਨੇ ਫਤਿਹ ਹੀ ਨਹੀਂ ਬੁਲਾਈ। ਚਾਰ ਮਿਲਣ ਤੋਂ ਭਾਵ ਹੈ ਇੱਕ ਗੁਰਸਿੱਖ ਸਾਹਮਣੋਂ ਆ ਰਿਹਾ, ਇੱਕ ਗੁਰਸਿੱਖ ਇੱਧਰੋਂ ਜਾ ਰਿਹਾ ਹੈ। ਹੁਣ ਦੋਨਾਂ ਦੇ ਅੰਦਰ ਭਾਵ ਇੱਕ ਨੇ ਕਿ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਕਿ ਫਤਿਹ ਪਹਿਲਾਂ ਬੁਲਾਉਣੀ ਹੈ, ਤੇ ਉਹ ਕਹਿੰਦਾ ਮੈਂ ਫਤਿਹ ਪਹਿਲਾਂ ਬੁਲਾਉਣੀ ਹੈ, ਇੱਧਰੋਂ ਗੁਰਸਿੱਖ ਕਹਿੰਦਾ ਮੈਂ ਪਹਿਲਾਂ ਫਤਿਹ ਬੁਲਾਉਣੀ ਹੈ। ਹੁਣ ਅੱਖਾਂ ਦਾ ਮਿਲਾਪ ਹੋਇਆ। ਚਾਰ ਮਿਲਣ ਤੋਂ ਭਾਵ ਹੈ ਚਾਰ ਅੱਖਾਂ, ਦੋ ਅੱਖਾਂ ਇੱਕ ਗੁਰਸਿੱਖ ਦੀਆਂ, ਦੋ ਅੱਖਾਂ ਦੂਸਰੇ ਗੁਰਸਿੱਖ ਦੀਆਂ, ਦੋ ਤੇ ਦੋ ਚਾਰ, ਚਾਰ ਮਿਲਣ, ਚਾਰ ਅੱਖਾਂ ਦਾ ਮਿਲਾਪ ਹੋਇਆ। ਚਾਰ ਮਿਲਣ ਚੌ ਸੱਠ ਖਿਲਣ। ਚੌ ਸੱਠ ਤੋਂ ਭਾਵ ਕੀ ਹੁੰਦਾ ਹੈ? ਚੌਂਹਠ ਦੰਦ। ਬੱਤੀ ਦੰਦ ਇੱਕ ਗੁਰਸਿੱਖ ਦੇ ਮੁਖ ਦੇ ਵਿੱਚ, ਬੱਤੀ ਦੰਦ ਇੱਕ ਗੁਰਸਿੱਖ ਦੇ ਮੁਖ ਦੇ ਵਿੱਚ, ਬੱਤੀ ਤੇ ਬੱਤੀ ਚੌਂਹਠ। ਕਹਿੰਦੇ ਚੌਂਹਠ ਦੋਨਾਂ ਮੁੱਖਾਂ ਦੇ ਉੱਤੇ ਖੇੜਾ ਆ ਗਿਆ ਕਿ ਮੈਂ ਫਤਿਹ ਬੁਲਾਊਂ, ਉਹ ਮੈਂ ਫਤਿਹ ਬੁਲਾਊ। ਕਹਿੰਦੇ ਫਿਰ ਦੋਨਾਂ ਦੀ ਇੱਕੋ ਸਮੇਂ ਫਤਿਹ ਬੁਲਾਈ ਗਈ। ਬੋਲੋ ਸਤਨਾਮ।
ਵਾਹਿਗੁਰੂ ਜੀ।
ਕੀ ਫਤਿਹ ਬੁਲਾਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਫਤਿਹ ਕਦੋਂ ਬੁਲਾਈ? ਚਾਰ ਮਿਲਣ ਚੌ ਸੱਠ ਖਿਲਣ, ਵੀਹ ਮਿਲਣ ਕਰ ਜੋਰ। ਵੀਹ ਤੋਂ ਭਾਵ ਕੀ ਹੈ? ਵੀਹ ਉਂਗਲਾਂ। ਦਸ ਉਂਗਲਾਂ ਇੱਕ ਗੁਰਸਿੱਖ ਦੀਆਂ, ਦਸ ਉਂਗਲਾਂ ਦੂਸਰੇ ਗੁਰਸਿੱਖ ਦੀਆਂ, ਦਸ ਤੇ ਦਸ ਵੀਹ, ਵੀਹ ਉਂਗਲਾਂ ਦਾ ਮਿਲਾਪ ਹੋਇਆ। ਆਪਾਂ ਜਦੋਂ ਗੁਰੂ ਪਾਤਸ਼ਾਹ ਜੀ ਨੂੰ ਮੱਥਾ ਟੇਕਦੇ ਹਾਂ, ਇਸ ਤਰ੍ਹਾਂ ਹੱਥ ਜੋੜੇ ਹੁੰਦੇ ਆ, ਉਂਗਲਾਂ ਦੇ ਨਾਲ ਉਂਗਲਾਂ ਮਿਲੀਆਂ ਹੁੰਦੀਆਂ। ਗੁਰੂ ਪਿਆਰੇ ਵਾਲਿਓ, ਹੱਥ ਜੋੜੇ ਹੁੰਦੇ ਨੇ ਤੇ ਹੱਥ ਜੋੜੇ ਪਿਆਰ ਦੇ ਨਾਲ ਗੁਰੂ ਜੀ ਦੇ ਨਤਮਸਤਕ ਹੁੰਦੀਆਂ ਨੇ। ਮੱਥਾ ਟੇਕ ਕਰਕੇ ਫਿਰ ਆਪਣੇ ਅੰਦਰ ਦੀ ਵੇਦਨਾ ਇਸ ਤਰ੍ਹਾਂ ਹੱਥ ਜੋੜੇ ਹੁੰਦੇ ਨੇ ਹਰ ਇੱਕ ਦੇ। ਪੰਜ ਪਰਸੈਂਟਾਂ ਦੇ ਹੱਥ ਕੇਵਲ ਉਂਗਲਾਂ 'ਚ ਉਂਗਲਾਂ ਪਾਈਆਂ ਹੁੰਦੀਆਂ ਨੇ, ਨਹੀਂ ਤਾਂ ਤਕਰੀਬਨ ਤੁਸੀਂ ਦੇਖੋਗੇ, ਮਹਿਸੂਸ ਕਰੋਗੇ ਕਿ ਵਾਕਈ ਇਸ ਤਰ੍ਹਾਂ ਹੱਥ ਜੋੜੇ ਜਾਂਦੇ ਨੇ। ਬਾਣੀ ਦੇ ਵਿੱਚ ਵੀ ਬਚਨ ਹੈ, ਦੋਏ ਕਰ ਜੋੜ ਕਰੋ ਅਰਦਾਸ। ਵੀ ਦੋਨੇ ਹੱਥ ਜੋੜ ਕਰਕੇ ਗੁਰੂ ਜੀ ਅੱਗੇ ਅਰਦਾਸ ਕਰਨੀ ਹੈ। ਅਰਦਾਸੀਆ ਸਿੰਘ ਜਦੋਂ ਅਰਦਾਸ ਕਰਦਾ ਹੈ, ਹੱਥ ਜੋੜੇ ਹੁੰਦੇ ਆ ਗੁਰੂ ਪਿਆਰ ਵਾਲਿਓ, ਉਂਗਲਾਂ ਦੇ ਵਿੱਚ ਉਂਗਲਾਂ ਪਾਈਆਂ, ਹੱਥ ਜੋੜੇ ਨਹੀਂ ਹੁੰਦੇ। ਉਂਗਲਾਂ ਦੇ ਨਾਲ ਉਂਗਲਾਂ ਮਿਲੀਆਂ, ਗੂਠੇ ਦੇ ਨਾਲ ਗੂਠਾ ਮਿਲਿਆ, ਇਹ ਹੱਥ ਜੋੜ ਹੈ। ਦੋਏ ਕਰ ਜੋੜ ਕਰੋ ਅਰਦਾਸ, ਦੋਨੇ ਹੱਥ ਜੋੜ ਕੇ ਮੈਂ ਗੁਰੂ ਜੀ ਅੱਗੇ ਅਰਦਾਸ ਕਰਾਂ।
ਤੇ ਹੁਣ ਗੁਰਸਿੱਖਾਂ ਦਾ ਮਿਲਾਪ ਹੁੰਦਾ ਹੈ। ਚਾਰ ਮਿਲਣ ਚੌ ਸੱਠ ਕਿਰਨ, ਵੀਹ ਮਿਲਣ ਕਰ ਜੋਰ। ਕਹਿੰਦੇ ਹੱਥ ਜੋੜ ਕਰਕੇ ਵੀਹ ਉਂਗਲਾਂ ਦਾ ਮਿਲਾਪ ਹੋਇਆ, ਸੁਰਤ ਜੁੜੂਗੀ। ਕਿਉਂਕਿ ਅਰਦਾਸ ਭਾਵ ਦੇ ਵਿੱਚ ਆਉਂਦੇ ਨੇ, ਅਰਦਾਸੀਆ ਸਿੰਘ ਕੀ ਕਹਿੰਦਾ ਹੈ? ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੁਣ ਉਹ ਧਿਆਨ ਧਰਨ ਦੀ ਗੱਲ ਕਰ ਰਿਹਾ ਹੈ ਅਰਦਾਸੀਆ ਸਿੰਘ। ਗੁਰੂ ਜੀ ਅੱਗੇ ਹੱਥ ਜੋੜੇ ਹੁੰਦੇ ਨੇ, ਸਾਰੀ ਸੰਗਤ ਵੀ ਕਿਤੇ ਇੱਧਰ ਉੱਧਰ ਧਿਆਨ ਚਲਿਆ ਗਿਆ ਤਾਂ ਉਹ ਧਿਆਨ ਭਾਈ ਇੱਧਰ ਲੈ ਆਵੋ। ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਵਾਰ-ਵਾਰ ਇਸ ਤਰ੍ਹਾਂ ਕਿਹਾ ਜਾਂਦਾ ਹੈ ਵੀ ਧਿਆਨ ਧਰੋ, ਭਾਵ ਕਿ ਜੋ ਅਰਦਾਸ ਦੇ ਵਿੱਚ ਇੱਕ ਮਨ ਹੋ ਜਾਵੋ। ਇਹ ਨਹੀਂ ਹੈ ਕਿ ਅਰਦਾਸ ਕਰ ਰਹੇ ਹਾਂ ਇੱਕ ਪਾਸੇ ਕੋਈ ਗੱਲਾਂ ਕਰ ਰਿਹਾ ਹੈ, ਅਰਦਾਸ ਕਰ ਰਹੇ ਹਾਂ ਤੇ ਅਸੀਂ ਕਿਸੇ ਪਾਸੇ ਝਾਕੀ ਵੀ ਜਾ ਰਹੇ ਹਾਂ। ਗੁਰੂ ਪਾਤਸ਼ਾਹ ਜੀ ਕਹਿੰਦੇ ਨਹੀਂ, ਇੱਕ ਮਨ ਹੋ ਜਾਣਾ ਹੈ। ਜਿਸ ਤਰ੍ਹਾਂ ਤੂੰ ਪਰਸਨਲ ਅਰਦਾਸ ਗੁਰੂ ਜੀ ਅੱਗੇ ਕਰਦਾ ਹੈ, ਪਰਸਨਲ ਅਰਦਾਸ ਗੁਰੂ ਜੀ ਅੱਗੇ ਜਦੋਂ ਕਰਦਾ ਹੈ ਨਾ ਕੋਈ ਵੀ ਭੈਣ ਜਾਂ ਵੀਰ, ਤਾਂ ਅੱਖਾਂ ਬੰਦ ਹੁੰਦੀਆਂ ਨੇ, ਹੱਥ ਜੋੜੇ ਹੁੰਦੇ ਨੇ ਤੇ ਆਪਣੀ ਵੇਦਨਾ ਗੁਰੂ ਜੀ ਅੱਗੇ ਪ੍ਰਗਟ ਕਰ ਰਿਹਾ ਹੁੰਦਾ ਹੈ। ਹੁਣ ਵੀਹ ਮਿਲਣ ਕਰ ਜੋਰ, ਗੁਰਸਿੱਖ ਕੋ ਗੁਰਸਿੱਖ ਮਿਲੇ ਖਿਲੇ ਹੈ ਸੱਤ ਕਰੋੜ। ਕਹਿੰਦੇ ਜਦੋਂ ਹੱਥ ਜੋੜ ਕਰਕੇ ਫਤਿਹ ਬੁਲਾਈ ਦੋਨਾਂ ਗੁਰਸਿੱਖਾਂ ਨੇ, ਤੇ ਫਿਰ ਦੋਨਾਂ ਦੀ ਜੱਫੀ ਪੈ ਗਈ, ਕਿਉਂਕਿ ਗੁਰੂ ਦੇ ਸਿੱਖ ਨੇ। ਸਾਢੇ ਤਿੰਨ ਕਰੋੜ ਰੋਮ ਇੱਕ ਗੁਰਸਿੱਖ ਦਾ ਸਾਡੇ ਸਰੀਰ ਦੇ ਉੱਤੇ ਜਿਹੜੇ ਵਾਲ ਨੇ ਨਾ ਗੁਰੂ ਪਿਆਰ ਵਾਲਿਓ, ਇਹ ਸਾਢੇ ਤਿੰਨ ਕਰੋੜ ਰੋਮ ਹੈ। ਭਾਈ ਪਿੰਦਰਪਾਲ ਸਿੰਘ ਜੀ ਇਸ ਦੀ ਕਥਾ ਕਰਦੇ ਨੇ ਕਿ ਸਾਢੇ ਤਿੰਨ ਕਰੋੜ ਰੋਮ ਸਾਡੇ ਸਰੀਰ ਦੇ ਉੱਤੇ ਸਾਡੇ ਸਰੀਰ ਦੀ ਸੁਰੱਖਿਆ ਵਾਸਤੇ ਪਰਮਾਤਮਾ ਨੇ ਲਾਇਆ ਹੋਇਆ ਹੈ। ਕਿ ਜੇ ਕਿਸੇ ਦੇ ਸਰੀਰ ਦੇ ਵਿੱਚੋਂ ਜਦੋਂ ਸਾਨੂੰ ਪਸੀਨਾ ਆਉਂਦਾ ਹੈ ਗੁਰੂ ਪਿਆਰਿਓ, ਸਰੀਰ ਦੇ ਵਿੱਚੋਂ ਗੰਦਗੀ ਨਿਕਲਦੀ ਹੈ, ਉਹ ਗੰਦਗੀ ਨਿਕਲਣ ਦੇ ਨਾਲ ਅਸੀਂ ਸਵਸਥ ਰਹਿੰਦੇ ਹਾਂ। ਖਿਆਲ ਕਰਿਓ, ਜੇ ਗਰਮੀ ਗਰਮੀ ਹੈ, ਇੱਕਦਮ ਲਾਈਟ ਭੱਜ ਗਈ, ਓਹੋ ਗਰਮੀ ਆ ਗਈ, ਗਰਮੀ ਆ ਗਈ, ਗਰਮੀ ਆ ਗਰਮੀ ਆਉਣ ਦਿਓ ਪਿਆਰਿਓ, ਸਰੀਰ ਨੂੰ ਖੁੱਲਣ ਦਿਓ। ਤੁਹਾਡੇ ਸਰੀਰ ਨੂੰ ਗਰਮੀ ਆਵੇਗੀ ਨਾ, ਤੁਹਾਡੇ ਮੁਸਾਮ ਖੁੱਲਣਗੇ, ਇਹਦੇ ਵਿੱਚੋਂ ਗੰਦਗੀ, ਆਪਾਂ ਸ਼ੂਗਰ, ਬਲੱਡ ਪ੍ਰੈਸ਼ਰ, ਹੋਰ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਕਾਹਤੋਂ ਲੱਗੀਆਂ? ਪਸੀਨਾ ਤਾਂ ਲੈਂਦੇ ਹੀ ਨਹੀਂ। ਕਿਤੇ ਏਸੀ ਲਾ ਲਓ, ਕੂਲਰ ਲਾ ਲਓ, ਗਰਮੀ ਨਹੀਂ ਆਉਣੀ ਚਾਹੀਦੀ। ਜੇ ਨਹੀਂ ਗਰਮੀ ਆਉਣੀ ਚਾਹੀਦੀ ਗੁਰੂ ਪਿਆਰੇ ਵਾਲਿਓ, ਤਾਂ ਫਿਰ ਬਿਮਾਰੀਆਂ ਨੂੰ ਸਹੇੜੇਗਾ। ਜੇ ਤੂੰ ਸਰੀਰ ਵਾਸਤੇ ਕੁਝ ਨਹੀਂ ਕਰ ਰਿਹਾ, ਕਹਿੰਦਾ ਮੇਰੇ ਕੋਲੇ ਸਰੀਰ ਵਾਸਤੇ ਕੱਢਣ ਵਾਸਤੇ ਟਾਈਮ ਨਹੀਂ ਹੈ, ਸਰੀਰ ਦੀ ਅਵਸਥਾ ਸਹੀ ਰੱਖਣ ਵਾਸਤੇ ਟਾਈਮ ਨਹੀਂ, ਤਾਂ ਫਿਰ ਬਿਮਾਰੀਆਂ ਵਾਸਤੇ ਤੈਨੂੰ ਟਾਈਮ ਕੱਢਣਾ ਪਵੇਗਾ। ਬੋਲੋ ਸਤਨਾਮ। ਤਾਂ ਬਿਮਾਰੀਆਂ ਲੱਗਣਗੀਆਂ ਉਦੋਂ ਤੈਨੂੰ ਟਾਈਮ ਨਿਕਲ ਆਊਗਾ। ਇਸ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਮੁਸਾਮਾਂ ਨੂੰ ਗਰਮੀ ਆਉਣ ਦਿਓ। ਇਹ ਸਾਢੇ ਤਿੰਨ ਕਰੋੜ ਰੋਮ ਰੋਮ, ਕਹਿੰਦੇ ਗੁਰਸਿੱਖ ਦਾ ਇੱਕ ਗੁਰਸਿੱਖ ਦਾ ਸਾਢੇ ਤਿੰਨ ਤੇ ਦੂਸਰੇ ਗੁਰਸਿੱਖ ਦਾ ਸਾਢੇ ਤਿੰਨ, ਸਾਢੇ ਤਿੰਨ ਤੇ ਸਾਢੇ ਤਿੰਨ, ਸੱਤ ਕਰੋੜ। ਕਹਿੰਦੇ ਸੱਤ ਕਰੋੜ ਰੋਮ ਦੇ ਵਿੱਚੋਂ ਜਦੋਂ ਉਸ ਗੁਰਸਿੱਖਾਂ ਦੀ ਆਪਸ ਵਿੱਚ ਜੱਫੀ ਪਈ, ਤਾਂ ਫਿਰ ਗੁਰਮੁਖ ਰੋਮ ਰੋਮ ਹਰ ਧਿਆਵੇ। ਉਹਨਾਂ ਗੁਰਮੁਖਾਂ ਦੇ ਰੋਮ ਵਾਹਿਗੁਰੂ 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 ਦਾ ਜਾਪ ਚੱਲ ਪਿਆ। ਆਓ ਇਹ ਵੀ ਗਾ ਲਈਏ। ਗੁਰਮੁਖ ਰੋਮ ਰੋਮ ਹਰ ਧਿਆਵੇ, ਗੁਰਮੁਖ ਰੋਮ ਰੋਮ ਹਰ ਧਿਆਵੇ, ਗੁਰਮੁਖ
ਰੋਮ ਹਰ ਧਿਆਵੇ, ਗੁਰਮੁਖ ਰੋਮ ਰੋਮ ਹਰ ਧਿਆਵੈ।
ਗੁਰਮੁਖ ਰੋਮ ਰੋਮ ਹਰ ਧਿਆਵੇ, ਗੁਰਮੁਖ ਰੋਮ ਰੋਮ ਹਰ ਧਿਆਵੇ।
ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਰੋਮ ਰੋਮ ਹਰ ਧਿਆਵੈ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਗੁਰਮੁਖ ਰੋਮ ਰੋਮ ਹਰ ਧਿਆਵੇ, ਗੁਰਮੁਖ ਰੋਮ ਰੋਮ ਹਰ ਧਿਆਵੇ।
ਗੁਰਮੁਖ ਰੋਮ ਰੋਮ ਹਰ ਧਿਆਵੈ,
ਰੋਮ ਰੋਮ ਹਰ ਧਿਆਵੇ। ਐਸੇ ਗੁਰਸਿੱਖਾਂ ਦੇ ਰੋਮ ਰੋਮ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਜਾਂਦਾ ਹੈ। ਇਸ ਕਰਕੇ ਖਿਆਲ ਕਰਨਾ ਗੁਰੂ ਪਿਆਰ ਵਾਲਿਓ, ਜਦੋਂ ਪਰਸਨਲ ਅਰਦਾਸ ਕਰਦੇ ਆ ਅਸੀਂ ਸਾਰੇ ਇਸ ਤਰ੍ਹਾਂ ਹੱਥ ਜੋੜੇ ਹੁੰਦੇ ਨੇ, ਤੇ ਜਦੋਂ ਸਮੂਹਕ ਸੰਗਤ।